ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਆਇਆਂਗੇ ਖੇਤ ਬਾਬਾ ਜੀ ਦੇ ਮੱਥਾ ਟੇਕਣ। ਤੇ ਪਹਿਲਾਂ ਵੀ ਟੇਕਿਆ ਹੋਇਆ ਮੱਥਾ, ਆਪਣੇ ਕਈ ਘਰਾਂ ਦੀ ਆਪਣੀ ਬਾਬੇ ਦੀ ਇੱਕ ਸਮਾਧ ਹੈਗੀ ਤੇ ਬਹੁਤ ਘਰ ਆਪਾਂ ਮੱਥਾ ਇੱਥੇ ਟੇਕ ਦਿਆਂਗੇ।
ਗੇਟ ਵੀ ਲਵਾਇਆ, ਜਾਲੀ
ਤੇ ਆਪਾਂ ਹੁਣ ਟੇਕਦੇ ਬਾਬਾ ਜੀ ਦੇ ਮੱਥਾ।
ਆਪਣੀ ਕਿੱਥੇ ਧਰਤੀ ਇਹਨੂੰ
ਚਲੋ ਸਾਹਿਬਜੋਤ ਪੁੱਤ।
ਇਹ ਮਿੱਟੀ।
ਲੈ ਫੜਾ।
ਪਤਾ ਨੀ ਕਿਵੇਂ ਪਵਾਈ ਆ ਇਹਨੇ।
ਮੈਂ ਤਾਂ ਸਾਰੀ ਪਾ, ਕੁਛ ਨਹੀਂ ਹੁੰਦਾ, ਮੈਂ ਤਾਂ ਸਾਰੀ ਪਾ।
ਕੀ ਕਰਿਆ ਓਏ?
ਬੰਬ। ਪਤਾ ਹੀ ਸੀ ਅੱਜ ਇਹ ਵਾਲਾ ਪੱਕਾ ਚੱਲੂਗਾ। ਵੈਸੇ ਟਾਈਮਰ ਲਗਾ ਲਗਾ ਕੇ।
ਜਾ ਕਿੱਲਾ ਖੇਡਣ ਬਹਿ ਜਾ, ਤੂੰ ਟੇਕ ਦੀ।
ਮੈਂ ਹੁਣ ਦੂਜੇ ਤਰੀਕੇ ਨਾਲ ਚਲਾਉਂਗਾ। ਮੰਮੀ ਟੱਕਣ ਦੇ ਇੱਕ ਕਿਸੇ ਦਾ।
ਖੜ ਜਾ ਪੁੱਤ, ਮੈਂ ਬਾਬੇ ਦੇ ਉਹ ਕਰਦਾ, ਮੱਥਾ ਟੇਕ ਲਿਆ।
ਦੂਜੇ ਕਿਸੇ ਦੇ ਸਿਰ ਵਿੱਚ ਵੀ ਚੱਲ ਸਕਦਾ।
ਮੈਂ ਬੀਬੀ ਦਾ
ਹੱਥ ਦੇਖ ਲੈ ਕਿਵੇਂ ਕਾਲੇ ਕਰੇ ਨੇ।
ਆ ਬਾਬੇ ਦੇ ਕੁੰਡੀ ਚ ਪਾ ਦੀ ਮਾਮੇ ਆ।
ਟਾਈਮਰ ਲਗਾਉਣਾ।
ਐਂਬਰ ਲਾਉਣਾ।
ਮੈਂ ਮੈਂ ਛੇਤੀ ਨਹੀਂ ਚੱਲਦਾ।
ਤੂੰ ਟਿਕ ਜਾ ਸਾਈ, ਉਹ ਮੈਨੂੰ ਤਾਂ ਡਰ ਲੱਗਦਾ ਇਹ ਬੰਬ ਪਟਾਕਿਆਂ ਤੋਂ ਤੇਰੇ।
ਕੀ ਪਾਦਾ ਬਾਬੇ ਦੇ ਕੰਨ ਤੇ?
ਮੁਰਗਾ ਹੀ ਤਾਂ ਹੈਗਾ, ਇਦੋਂ ਵੀ ਖਤਰਨਾਕ ਲਿਆਤੇ ਨੇ।
ਆਹ ਕੀ ਬਾਤ ਦੀ ਮੈਂ ਤਾਂ ਪਾਤੀ।
ਖਤਰਨਾਕ ਲਿਆਂਦੇ ਨੇ ਚਲਾਉਣ ਦੇ ਤੈਨੂੰ।
ਸਾਹਿਬਜੋਤ ਚਲਾ ਰਿਹਾ ਹੈਗਾ ਪਟਾਕੇ ਬਾਬੇ ਦੇ ਖੇਤ ਆ ਕੇ। ਮੱਥਾ ਲਿਆ ਆਪਾਂ ਨੇ ਟੇਕ ਤੇ ਹੁਣ ਚੱਲਦੇ ਆਂਗੇ ਆਪਾਂ ਘਰੇ।
ਚੱਲ ਆਇਆ ਉੱਥੇ ਦੀ।
ਦਿਵਾਲੀ ਵਾਲੇ ਦਿਨ ਸਾਰੇ ਆਪਾਂ ਕ- ਜਿੰਨੇ ਘਰ ਹੈਗੇ ਆ ਸਾਰੇ ਆਪਾਂ ਮੱਥਾ ਟੇਕਣ ਆਉਣੇ ਆਂਗੇ।
ਚੱਲ ਫਿਰ ਚਲਾ।
ਆ ਜਲਦੀ ਜੀ।
ਆ ਜਾਓ ਪੁੱਤ, ਭੱਜੋ।
ਦੇਖਾ ਕਿੰਨਾ ਕਿੰਨਾ ਜ਼ੋਰ।
ਹਾਂ, ਹੋਣੀ ਆਗਾ ਫਿਰ।
ਹਾਂ ਹੈ, ਵਧੀਆ ਹੈ, ਪਾਣੀ ਆਮ ਲੱਗਦਾ ਉਰੇ।
ਹੂੰ। ਭੱਜੋ ਪੁੱਤ, ਭੱਜੋ।
ਆ ਜਾ ਬੇਟੇ, ਆ ਜਾ।
ਘਰੇ ਜਾ ਕੇ ਵੀ ਆਪਾਂ ਰੋਟੀ ਖਵਾਉਣੀ ਆ।
ਹੋਰ ਆ ਜਾ ਪੁੱਤ।
ਠੰਡੀ ਜੀ ਹੋ ਗਈ ਫਿਰ ਧੁੱਪ ਚ ਮੰਜਾ ਲਾ ਲਿਆ ਕਰੂੰਗੀ ਸਵੇਰੇ ਸਵੇਰੇ। ਤੂੰ ਤਾਂ ਸਾਹਿਬ ਤਾਂ ਉਹ ਨਹੀਂ ਪਾ ਕੇ ਲਿਆ ਹੈ, ਕੋਈ ਪੈਂਟ ਪੈਂਟ ਪਾ ਲਿਆ ਹੁੰਦਾ।
ਇੱਕ
ਇਹ ਠੰਡ ਲੱਗਦੀ ਆ ਪਤਲੀ ਦੀ ਲੋਰ ਨਾਲ।
ਇੱਕ ਇੱਕ
ਸਵੇਰ ਦੇ ਸੱਤ ਵੱਜ ਰਹੇ ਨੇ, ਆਪਾਂ ਨਿਬੇੜ ਦਿਆਂਗੇ ਕੰਮ।
ਮੰਮੀ ਇੱਕ ਇੱਕ
ਪੁੱਤ ਨਾ ਚੜਦਾ ਰਹਿਣੀ।
ਮੈਂ ਕੱਟੀ ਵੀ ਚਲਾਕ ਹੋ ਗਈ ਇੱਕ ਦੇਖੀ ਟੱਕਰਾਂ ਮਾਰਨੇ ਨੂੰ ਅੱਗੇ ਹੋ ਗਈ ਆ।
ਹੈਂ?
ਜੀ ਕੱਟੀ ਟੱਕਰਾਂ ਮਾਰਨੀ।
ਚਾਰ ਲਿਆਉਂਗੇ ਤੁਸੀਂ ਮੱਕੀ ਦਾ?
ਮੰਮੀ।
ਸਵੇਰੇ ਘੱਟ ਹੀ ਸੀ ਕੱਖ ਡੰਗਰਾਂ ਨੂੰ। ਹਾਂ।
ਇਹ ਮਾਰਦੀ ਆ, ਇੱਥੇ ਵੀਡੀਓ ਬਣਾ।
ਹੈਂ?
ਹੈ ਮੰਮੀ, ਮਾਰੀ ਜੀ ਇੱਥੇ ਵੀਡੀਓ ਬਣਾਈ।
ਤੂੰ ਗੋਹੇ ਕੂੜੇ ਚ ਲਿਬੜ ਜਾਏਗਾ ਡੰਗਰ ਪਸ਼ੂਆਂ ਚ।
ਹੈ ਮੰਮੀ।
ਦੇਖਦੀ ਆ ਗਈ।
ਬਣਾ ਇੱਥੇ ਵੀਡੀਓ।
ਬਣਾਉਣੀ ਆ। ਮੈਂ ਤਾਂ ਮੰਜਾ ਡਾ ਦੂੰਗੀ ਮੈਂ।
ਇੱਕ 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 ਇੱਕ
ਕੀ ਹਲੇ ਆ ਜਾ ਵਰਾਂ।
ਇੱਕ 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 ਇੱਕ
ਉਰਾਂ ਆ ਜਾ ਸਾਹਿਬਜੋਤਾ।
ਇੱਕ ਇੱਕ
ਤੈਨੂੰ ਤਾਂ ਐਵੇਂ ਮੇਰੇ ਟੱਕਰ ਮਾਰੀ ਸਮਾਂ ਹਨਾ।
ਇੱਕ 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 ਇਹਦੇ ਇਹਦੇ ਮੰਮੀ ਮੰਮੀ ਮਾਰ ਦਿਆ। ਦੇਖ ਮੰਮੀ ਕਿਵੇਂ।
ਆ ਬੱਠਲ ਲਿਆ ਕੇ ਦੇ ਪੁੱਤ ਮਾੜਾ ਜਿਹਾ ਮੈਨੂੰ। ਉਹ ਦੂਜੇ ਬੱਠਲ ਲਿਆ ਜਾ, ਕੂੜਾ ਜਿਹਾ ਪਾ ਦੇ। ਅੱਜ ਐਤਵਾਰ ਆ, ਸਾਹਿਬ ਜੋਤ ਰਲ ਮਿਲ ਕੇ ਕਰਾਊਗਾ ਕੰਮ। ਹੌਲੀ ਹੌਲੀ ਹੌਲੀ, ਭੰਨਣਾ ਤਾਂ ਨਹੀਂ।
ਖਾਣਾ ਭੁੱਖ ਲੱਗੀ ਆ।
ਹਾਂ, ਮੈਂ ਤੈਨੂੰ ਸੇਵੀਆਂ ਬਣਾ ਕੇ ਦੇਣਾ, ਤੈਨੂੰ ਸੇਵੀਆਂ ਨਾਲ ਵੀ ਖਾ ਬਣਾ ਲਓ। ਹੈ
ਖਾਣਾ ਹੈਗਾ ਮਿੱਠਾ ਬਿਸਕੁਟ।
ਹਾਂ ਹਾਂ, ਬਿਸਕੁਟ ਰਸੋਈ ਚ ਪਈ। ਉਹ ਡੱਬਾ ਜਿਹਾ ਪਿਆ ਗਾ ਵੱਡਾ ਸਾਰਾ ਸਟੀਲ ਦਾ, ਤੇ ਉਹਦੇ ਵਿੱਚ ਪਾ ਕੇ ਦੇ।
ਮੰਮੀ ਬਸ ਕੱਟੀ ਨੂੰ ਕਹਿ ਦੇ ਕਿ ਮੇਰੇ ਟੱਕਰਾਂ ਨਾ ਮਾਰੇ।
ਚਾਹ ਪੀਣੀ ਆ, ਚਾਹ ਬਣਾ ਦੇਣੀ, ਚਾਹ ਨਾਲ ਖਾ ਲਓ, ਡੈਡੀ ਨੂੰ ਪੁੱਛ ਲੈ। ਨਾਲੇ ਤਾਂ ਰੋਟੀ ਅੱਜ ਥੋੜਾ ਜਿਹਾ ਲੇਟ ਹੀ ਬਣ ਜੂਗੀ, ਕਿਉਂਕਿ ਉਹ ਹੈਗਾ ਅੱਜ ਛੁੱਟੀਆਂ ਨੇ, ਸੁਨੇਹਾ ਖਾਂਦੇ ਨਹੀਂ ਹੈਗੇ।
ਇੱਕ ਤਾਂ ਪਾਥੀਆਂ ਦਾ ਵੀ ਲਾ ਕੇ ਲਿਆਉਂਦੇ।
ਹਾਂ, ਸੁੱਕੀਆਂ ਪਾਥੀਆਂ ਲਾ ਲਏ ਨੇ, ਤਾਂ ਸਾਗ ਦੇ ਥੱਲੇ ਲਾਵਾਂਗੇ।
ਹਾਂ
ਕੱਲੀ ਲੱਕੜ ਨੂੰ ਤਾਂ ਅੱਗ ਜੀ ਘੱਟ ਚੜਦੀ ਹੈਗੀ, ਨਾਲ ਪਾਥੀ ਲਾ ਕੇ ਲਾਵਾਂਗੇ ਵਧੀਆ ਅੱਗ ਚੜੀ ਜਾਂਦੀ ਹੈਗੀ।
ਹਾਂ ਹਾਂ ਹਾਂ। ਹੂੰ ਹੂੰ।
ਤੇ ਸਿਆਲ ਦੇ ਦਿਨ ਇੱਕ ਛੋਟੇ ਹੋ ਰਹੇ ਨੇ।
ਹੋਰ ਬਾਲੇ ਛੋਟੇ ਨੇ ਹੁਣ ਤਾਂ।
ਤੇ ਇੱਕ ਡੂਢ ਵਜੇ ਤਾਂ ਨਿਬੜਦੇ ਨੇ, ਦੁਬਾਰਾ ਸ਼ਾਮ ਨੇ, ਆਥਣ ਨੇ।
ਦੋ ਇੱਕ ਘਰਾਂ ਕਰਕੇ ਹੋ ਰਿਹਾ, ਅੱਗੇ ਤਾਂ ਸੁਨੇਹਾ ਕੰਮ ਨਿਬੜ ਜਾਂਦਾ ਸੀ, ਹੋ ਜਾਂਦੇ ਆ ਥੋੜੇ ਜਿਹੇ ਆਪਾਂ।
ਹੋਰ ਕੁਛ ਉੱਧਰ ਹੋ ਜਾਂਦਾ।
ਨੇ ਕੰਮ ਤਾਂ ਸੁਨੇਹੀ ਨਿਬੜ ਜੇ। ਹੋਰ ਹਾਂ ਹਾਂ ਐਂ ਹੋ ਜਾਂਦਾ ਹਾਂ।
ਹਾਂ, ਦੋ ਘਰਾਂ ਕਰਕੇ ਹੋ ਜਾਂਦਾ ਗਾ। ਨੇ ਉੱਧਰਲੇ ਘਰ ਦਾ ਹੋ ਜਾਂਦਾ, ਨਾ ਇੱਧਰ ਹੋ ਜਾਂਦਾ, ਡੰਗਰ ਪਸ਼ੂ ਦਾ ਹੋ ਜਾਂਦਾ ਗਾ।
ਹੋਰ
ਵਿੱਚ ਖੇਤੀ ਜੀ ਕਰਕੇ ਕਿਤੇ ਚਾਹ ਕਰ ਦੋ, ਪਾਣੀ ਕਰ ਦੋ, ਖੇਤੀ ਕਰਕੇ ਵੀ ਕੰਮ ਵਧੇ ਰਹਿੰਦੇ ਨੇ।
ਹੋਰ ਹੋਰ ਵੱਧ ਹੈ, ਕਦੇ ਚਾਹ ਪਾਣੀ ਕਰਦੇ, ਕਦੇ ਕੁਛ ਕਦੇ ਕੁਛ।
ਹੋਰ
ਕੁਛ ਕਦੇ ਉੱਧਰ ਆ ਜਾ, ਕਦੇ ਇੱਧਰ ਵਗ ਜਾ, ਕਦੇ ਉੱਧਰ ਵਗ ਜਾ।
ਹਾਂ, ਆਪਾਂ ਕੋਠੇ ਤੇ ਪੱਥ ਦਿਆਂਗੇ ਗੋਹਾ ਜਾ ਕੇ।
ਹੋਰ
ਹੋਰ
ਦੇਖ ਪਾਥੀਆਂ ਕਿੰਨੀਆਂ ਸੁੱਕੀਆਂ ਪਈਆਂ ਨੇ।
ਪਾਥੀਆਂ ਤਾਂ ਸੁੱਕ ਜਾਂ, ਧੁੱਪ ਪੈਂਦੀ ਆ ਹੁਣ ਪੂਰੀ।
ਧੁੱਪ ਬਹੁਤ ਪੈਂਦੀ ਆ ਹੁਣ ਤਾਂ।
ਹਾਂ, ਤੇ ਇੱਥੇ ਵਿਚਾਲੇ ਹੀ ਡੇਗ ਲੈ।
ਬੱਚੇ ਤਾਂ ਸਵੇਰੇ ਉਹ ਵੀ ਪੱਥਣਾ ਫਿਰ ਸਵੇਰੇ ਵਾਲਾ।
ਹਾਂ,
ਪਾਥੀਆਂ ਤਾਂ ਜਿਵੇਂ ਸੁੱਕੀਆਂ ਪਈਆਂ ਨੇ।
ਧੁੱਪ ਪੈਂਦੀ ਹੈਗੀ ਹੁਣ ਮੈਂ ਪੂਰੀ। ਆਹੀ ਰੁੱਤ ਜੀ ਹੁੰਦੀ ਕਦੇ ਪਾਥੀਆਂ ਸੁੱਕਣ ਦੀ।
ਹੋਰ ਆ ਸਾਹਿਬ ਵੀ ਤੇ ਪੈਰਾਂ ਨਾਲ ਢਾਹ ਮਸਾਂ ਦੇ ਜਾਂਦੀਆਂ।
ਜਵਾਕ ਆਈ ਕਰੇ। ਲੈ ਮੈਂ ਚਕਾਵਾਂ
ਨਾ ਬਸ
ਥਾਂ ਕਰਨਾ, ਮੈਂ ਕਿਹਾ ਥੱਲੇ ਦੇਣੀ ਹੈਗੀ।
ਹੱਲ ਦੇ ਜਿਹੜੇ ਕਹੀ
ਹਾਂ, ਮੈਂ ਉਹ ਥੱਲੇ ਦੀ ਆ। ਨਹੀਂ ਤੂੰ ਪੱਥ ਲਾ ਗੋਹਾ। ਹੋਰ
ਅਦੇ ਐਂ ਖਰਿਆ ਲੈ ਨਾਲ
ਇਹ ਹੱਥ ਨਾਲ ਪੈਰ ਧਰਤੇ।
ਨਾ ਵੀ ਜਿਹੜੀਆਂ ਆਪਾਂ
ਹਾਂ, ਕੱਚੇ ਕੋਠੇ ਤੇ ਪੱਥਦੇ ਆ।
ਮਾੜਾ ਜਿਹੀ ਨਾਲ ਬੱਲੀਆਂ ਧਰਦੀਆਂ ਜਮੀ ਹੱਥ ਨਾਲ ਲਵੇ ਜਾ ਕੇ ਤਾਂ ਵੀ ਖੜਾ ਆਪਣਾ।
ਹੂੰ, ਆਪਣੇ ਪਿੰਡਾਂ ਦੇ ਪੰਜਾਬੀ ਕੰਮ, ਪਿੰਡਾਂ ਵਾਲੇ ਕੰਮ ਕਰ ਰਹੇ ਹਾਂਗੇ ਆਪਾਂ। ਰਹਿੰਦੀ ਪਿੰਡ ਚ ਆਂਗੇ, ਹੋਰ ਕੰਮ ਕਰਾਂਗੇ
ਹੋਰ ਪਕੜਾ ਆਪਾਂ ਮਰਕ ਨਹੀਂ ਰਹਿੰਦੇ ਆ।
ਉੱਥੇ ਵੀ ਮਣੇ
ਹੋਰ ਕੀ ਆਪਾਂ
ਸਰਕਾਰੀ ਨੌਕਰੀ ਤੇ ਲੱਗੇ ਹੋਏ ਆ।
ਸਰਕਾਰੀ ਨੌਕਰੀ ਗੇਟ ਦੇ
ਹੋਰ ਫਿਰ ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ, ਉਹ ਸਾਰਿਆਂ ਦੇ ਵੀ ਮੁੰਡਿਆਂ ਹੁੰਦੀ ਪਾਥੀ।
ਉਹ ਉਲਟੇ ਫਿਰੀ ਜਾਂਦੇ ਨੇ ਕੁੱਕਰਾਂ ਚ ਗੈਸਾਂ ਤੇ ਕਿਹੜੇ ਬਣਦੇ ਨੇ ਸਾਗ,
ਕੁੱਕਰਾਂ 'ਚ ਜਿੰਨੀ ਮਰਜ਼ੀ ਲੋੜ ਕਰਦੇ।
ਜਿਵੇਂ ਨਹੀਂ ਬਣਦੇ ਸਾਗ ਵਧੀਆ ਕਿੰਨੇ ਲਿਆਈ ਆ।
ਕੁੱਕਰ 'ਚ ਨਹੀਂ ਵਧੀਆ ਬਣਦਾ, ਸਾਰਾ ਚੁੱਲ੍ਹੇ ਦੀ ਵਧੀਆ ਬਣਦਾ ਪਾਥੀ ਵਾਲਾ।
ਹੋਰ
ਹੋਰ ਨਹੀਂ ਤਾਂ ਇਹ ਆਪ 'ਚ ਖੜੀਆਂ ਹੋ ਜਾਂਦੀਆਂ ਪਾਥੀਆਂ, ਜੇ ਸਾਹਿਬ ਜੀ ਹੱਥ ਨਾ ਭੰਨ।
ਹੋਰ ਕਰਦੀਆਂ ਨੇ
ਹੋਰ ਪੈਰ ਤਾਂ ਤਾਂ ਭੰਨ ਦੇ।
ਤੜਕੇ ਮੈਂ ਮਖੱਲੀਆਂ ਨੇ ਉਹ ਥੋੜੀਆਂ ਨਾ ਕਰਿਆ ਸੀ। ਹੋਰ ਪਾਥੀਆਂ ਤਾਂ ਜੇ ਵਧੀਆ ਦੋ ਮਹੀਨੇ ਕਿਉਂਟ ਕੇ ਪਥਲੀਆਂ ਕਹਿੰਦਾ ਵਧੀਆ ਬਣ ਜਾਣਗੀਆਂ ਬਲਾਈ।
ਹਾਂ, ਹੋਣਗੇ।
ਜੇ ਮੈਂ ਕਹਿੰਦੀ ਆਪਾਂ ਇੱਧਰ ਝੰਡੀ ਪਾਥੀਆਂ ਕਿਹੜਾ ਸੁੱਕੀਆਂ ਸੁੱਕੀਆਂ
ਕਿੱਥੇ ਚਲੇਗੀ?
ਜਿਹੜੀਆਂ ਨਾਲ ਦੀ ਨਾਲ ਖਾਸੀਆਂ ਸੁੱਕ ਜਾ ਕਰਨਗੀਆਂ, ਜਿਹੜੀਆਂ ਤਾਂ ਪਹਿਲਾਂ ਦੀਆਂ ਪਾਥੀਆਂ ਹੋਈਆਂ ਨੇ ਉਹ ਤਾਂ ਜਾਣਗੀਆਂ, ਜਿਹੜੀਆਂ ਹੁਣ ਤੋਂ ਸੁੱਕਣਗੀਆਂ।
ਹਾਂ, ਅੱਛਾ, ਹਾਂ,
ਜੇ ਅੰਦਰ ਤੂੜੀ ਵਾਲੀ ਪਾਥੀ ਹੋਵੇ ਜਿਹੜੀ ਕਿ ਨਾ ਨਾਲੇ ਤਾਂ ਕੋਲੀ ਹੁੰਦੀ ਹੈ, ਨਾਲੇ ਫੁੱਟਦੀ ਛੇਤੀ ਹੈ, ਨਾਲੇ ਅੱਗ ਬਹੁਤ ਸੋਹਣੀ ਉਹਦੀ ਚੜਦੀ ਹੈ।
ਹੋਰ ਬਚਾਉਂਦੀਆਂ ਨੇ। ਹਾਂ ਹਾਂ, ਤੂੜੀ। ਹੋਰ
ਜਿਹੜਾ ਨਰੀਹਾ ਜਿਹਾ ਗੋਹਾ ਜਿਹਾ ਹੁੰਦਾ ਉਹ ਨਹੀਂ ਮੱਚਦਾ ਹਜੇ।
ਨਾ, ਉਹ ਨਹੀਂ ਮੱਚਦਾ ਹੈਗਾ।
ਬੜੀ ਸੋਹਣੀ ਅੱਗ ਇੱਕ ਕਾਗਜ਼ ਨਾਲ ਹੀ ਚੜ ਜਾਂਦੀ ਹੈ ਤੂੜੀ ਵਾਲੀ ਪਾਥੀ ਨੂੰ।
ਹੋਰ
ਹੋਰ ਅੱਗੇ ਤਾਂ ਬਾੜਿਆਂ 'ਚ ਬਾੜੇ 'ਚ ਭਰ ਲੈਂਦੇ ਆ ਫੋਰੇ 'ਚ, ਹੁਣ ਕਿਉਂ ਕੋਈ ਨਹੀਂ ਪਾਉਂਦੀ।
ਹੁਣ ਜਗ੍ਹਾ ਵੀ ਨਹੀਂ ਹੈਗੀ ਕਿਤੇ।
ਸਭ ਕੋਈ ਕੋਠਿਆਂ ਤੇ ਕੋਈ ਕਿਤੇ।
ਹੁਣ ਜਗ੍ਹਾ ਨਹੀਂ ਲਈ ਰਹੀ ਹੈਗੀ।
ਹੋਰ ਹੁਣ ਜਗ੍ਹਾ ਕਿਹੜੀਆਂ ਨੇ?
ਜਗ੍ਹਾ ਤਾਂ ਕਿਤੇ ਨਹੀਂ ਹੈਗੀ।
ਉੱਚੇ ਨੀਵੇਂ ਜਿਹੇ ਥਾਂ ਨੇ ਬਾੜਿਆਂ 'ਚ, ਇੰਨਾ ਨਾ ਕੱਖ ਕੰਡਾ।
ਆਪਾਂ ਵੀ ਥਾਂ ਜਾ ਕਢਾਵਾਂਗੇ ਆਪਣੇ ਵਾਲਾ, ਉੱਥੇ ਜਗ੍ਹਾ ਕਰਾਂਗੇ। ਅਸੀਂ ਲੋਕਾਂ ਨੇ ਰੋਕ ਰੱਖਿਆ ਗਾ।
ਹੋਰ ਹੋਰ ਚੱਲ ਹੋਰ ਕੀ ਬਣੇ, ਜਿੰਨਾ ਕੁ ਪੱਥਦੇ ਆ ਚੱਲ ਕੋਠੇ ਤੇ ਸਹੀ, ਇਤਨੇ ਦੇਖੀ ਜਾਊਗੀ ਜਿੱਥੇ ਪੱਥਣਾ ਹੋਊਗਾ।
ਹੋਰ ਚਵਾਰੇ ਤੇ ਚੜਨਾ ਔਖਾ, ਚਵਾਰਾ ਪੱਕਾ ਗਾ ਆਪਣਾ ਇੱਧਰਲੇ ਘਰ।
ਉਧਰ ਵੀ ਪੱਕਾ ਸ- ਚਾਦਰਾਂ ਨਹੀਂ ਵੀ ਸਵਾਤ,
ਚਾਦਰਾਂ ਖਾਨੀ ਪੱਕਾ, ਉਧਰ ਪੌੜੀ ਨਹੀਂ ਹੈਗੀ ਨਾ।
ਉਧਰ ਪੌੜੀ ਨਹੀਂ ਹੈਗੀ।
ਹਾਂ।
ਆਹ ਮੂਹਰੇ ਉਹ ਪਾਤੀ ਆ ਤਾਂ ਪੌੜੀ ਤੇ ਚੜੇ ਜਾਂਦੇ।
ਹੋਰ। ਹਾਂ।
ਇੰਨਾ ਸੋਹਣਾ ਸਵਾਹ ਦਿੱਤੀ।
ਹੋਰ ਤਾਂ ਵਧੀਆ ਸੀ, ਨੀਰੇ ਵਾਲਾ ਪੱਕਾ ਗਾ ਸਾਰਾ।
ਹੋਰ ਸਾਰਾ ਪੱਕਾ ਸਵਾਹ ਤਾਂ।
ਹੋਰ।
ਲੈ ਲਿਆਉਣਗੇ ਆ ਚੜ ਜੀ ਦੇ ਦਾਂਗੇ ਇੱਕ।
ਚਿਰਿਆ ਨਹੀਂ।
ਨਹੀਂ ਆ ਮੋਟੇ ਮੋਟੇ ਜਿਹੀਆਂ ਲੱਕੜਾਂ
ਹਾਂ।
ਲੈਣਗੇ ਲੈ ਥੰਮੀਆਂ ਤਾਂ ਹੀ ਲਾ ਲਾਂਗੇ, ਪਤਲੀਆਂ ਨੇ ਜਿਹੜੀਆਂ ਸਾਰੂ ਥੱਲੇ।
ਇਹ ਤਾਂ ਹੀ ਲੱਗਣਗੀਆਂ ਪਤਲੀਆਂ ਤਾਂ।
ਹੋਰ ਪਤਲੀਆਂ ਨੇ।
ਹੋਰ ਔਖਾ ਤਾਂ ਦੂਜੀਆਂ ਦਾ। ਲੈ ਜੇ ਚੱਕ ਲਿਆ ਬੱਠਲ, ਚੱਲੀਏ ਬਸ ਥੱਲੇ ਸਾਲੇ ਦੇਖਦੇ ਅੱਗ।
ਔਖਾ ਜਾਈ। ਹੋਰ ਚੱਲ ਗੰਢ ਲਸਣ ਛਿੱਲਾਂਗੇ, ਸਾਗ ਸਵਾਰਨਾ ਹਜੇ।
ਹੋਰ। ਹੋਰ। ਆਈਆਂ ਲਸਣ ਗੰਢਾ ਕੱਟ ਦਿਆਂਗੇ।
ਚੱਲ ਹੋਰ ਮੇਰਾ ਇੱਥੋਂ ਹੀ ਜਾਊਗਾ ਹੁਣ।
ਹੋਰ ਮੈਂ ਵੀ ਪਾਣੀ ਪਿਆਉਣੀ ਆ ਡੰਗਰ ਪਸ਼ੂ ਨੂੰ ਨੀਚੇ ਜਾ ਕੇ, ਫਿਰ ਧਾਰ ਧਾਰ ਦਾ ਟਾਈਮ ਹੋ ਜਾਊਗਾ।
ਹਾਂ, ਆਹ ਬੂਟਾ ਪਤਾ ਨਹੀਂ ਕਾਹਦਾ ਹੈ ਨੀ, ਜਮੀ ਨੀ ਸੁੱਕਦਾ, ਦੇਖ ਲੈ ਬਿਨਾਂ ਪਾਣੀ ਤੋਂ ਹੀ ਖੜਿਆ ਰਹਿੰਦਾ।
ਧਾਰ ਚੋਣੀ। ਪਤਾ ਨਹੀਂ ਪਈ ਇਹਦਾ ਕਾਹਦਾ ਗਾ। ਹੋਰ।
ਖੜੀ ਨੀ ਹੁੰਦੀ ਹੈਗੀ, ਇੱਥੇ ਹੀ ਪਈ ਆ।
ਹੋਰ।
ਯੋ ਯੋ ਆ ਪੱਟ ਦੇ ਮੰਗਦੀ ਵਾਲੇ ਦੇ ਦੋ। ਕੁਛ ਨਹੀਂ ਹੁੰਦਾ, ਬੱਬਲ ਨੂੰ ਰੱਖ ਕੇ ਨੂੰ ਧੋਤਾ ਜਾਂਦਾ।
ਹੋਰ। ਯੋ ਯੋ।